ਘਰਿ ਵਰੁ ਪਾਇਆ ਆਪਣਾ, ਹਉਮੈ ਦੂਰਿ ਕਰੇਇ। Within her own home she finds her husband Lord. Her egoism is dispelled. ਘਰ ਵਰ ਪਾਇਆ ਆਪਣਾ, ਘਰ ਦਾ ਮਤਲਬ ਹੁੰਦਾ ਹੈ ਮਨ, ਵਰ ਦਾ ਮਤਲਬ ਹੁੰਦਾ ਹੈ ਪਤੀ ਪਰਮੇਸ਼ਰ। ਜੇ ਮਨ ਦੇ ਵਿੱਚ ਹੀ ਪਰਮਾਤਮਾ ਨੂੰ ਪਾਉਣਾ ਵੀ ਤੁਹਾਨੂੰ ਕਿਤੇ ਵੀ ਘੁੰਮਣ ਫਿਰਨ ਜਾ ਕੇ ਰੱਬ ਨੂੰ ਲੱਭਣ ਦੀ ਲੋੜ ਨਾ ਪਵੇ ਤੇ ਮਨ ਦੇ ਵਿੱਚ ਹੀ ਰੱਬ ਮਿਲ ਜੇ। ਜੇ ਤੁਹਾਡੇ ਘਰੇ ਬੈਠਿਆਂ ਦੇ ਹੀ ਡ੍ਰੀਮ ਪੂਰੇ ਹੋ ਜਾਣ ਤਾਂ ਇਹਦਾ ਇੱਕ ਮੈਂ ਅੱਜ ਤੁਹਾਨੂੰ ਹੱਲ ਦੱਸਦਾ, ਉਪਾਅ ਦੱਸਦਾ ਗੁਰਬਾਣੀ ਦੇ ਵਿੱਚੋਂ। ਹਉਮੈ ਦੂਰ ਕਰੇ, ਆਪਣੀ ਹਉਮੈ ਈਗੋ ਨੂੰ ਦੂਰ ਕਰ ਦੋ। Her egoism is dispelled. ਇਹਨੂੰ ਪਰੇ ਕਰ ਦੋ, ਡਿਸਪੈਲਡ ਕਰ ਦੋ, ਅਲੱਗ ਕਰ ਦੋ ਆਪਣੇ ਸਰੀਰ ਤੋਂ। ਤੁਹਾਡੇ 'ਚ ਕਿਸੇ ਵੀ ਪ੍ਰਕਾਰ ਦੀ ਹਉਮੈ ਹੈ, ਇਹਨੂੰ ਅਲੱਗ ਕਰ ਦੋ। ਤੁਸੀਂ ਦੇਖਣਾ ਕਿ ਤੁਹਾਡੀਆਂ ਮੁਰਾਦਾਂ, ਭਾਵਨਾਵਾਂ ਤੇ ਤੁਹਾਡੀਆਂ ਖੁਆਇਸ਼ਾਂ ਘਰੇ ਹੀ ਪੂਰੀਆਂ ਹੋਣ ਲੱਗ ਗਈਆਂ। ਤੁਹਾਡੇ ਘਰ ਦੇ ਵਿੱਚ ਹੀ ਰੱਬ ਜੀ ਆਪ ਆ ਗਏ, ਤੁਹਾਡੇ ਘਰ ਦੇ ਵਿੱਚ ਆਪ ਵਾਹਿਗੁਰੂ ਜੀ ਨੇ ਵਾਸ ਕਰ ਲਿਆ। ਤੁਹਾਨੂੰ ਕਿਤੇ ਰੱਬ ਨੂੰ ਲੱਭਣ ਦੀ ਫਿਰ ਲੋੜ ਹੀ ਨਹੀਂ ਪੈਣੀ। ਆਪਣੀ ਮੈਂ ਨੂੰ ਤਿਆਗ ਕੇ ਤੂੰ ਨੂੰ welcome ਕਰ ਦੋ, ਜੀ ਆਇਆਂ ਆਖ ਦੋ।